ਬਟਾਲਾ ਚ ਆਉਣਸਰ ਰੋਡ ਤੇ ਉਸ ਵੇਲੇ ਹਸਨਸਨੀ ਫੈਲ ਗਈ ਜਦੋਂ ਲੋਕਾਂ ਨੇ ਸੜਕ ਦੇ ਕਿਨਾਰੇ ਇੱਕ ਨੌਜਵਾਨ ਦੀ লাশ ਪਈ ਦੇਖੀ লাশ ਦੇ ਕੋਲ ਇੰਜੈਕਸ਼ਨ ਸਰਿੰਜ ਵੀ ਪਈ ਮਿਲੀ ਜਿਸ ਤੋਂ ਸਾਫ ਹੋ ਰਿਹਾ ਸੀ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਇਤਲਾਮ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਵੱਲੋਂ লাশ ਨੂੰ ਕਬਜ਼ੇ ਵਿੱਚ ਲੈੰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਲਾਸ਼ ਦੀ ਤਲਾਸ਼ੀ ਲੈਣ ਤੇ ਮਿਲੇ ਆਧਾਰ ਕਾਰਡ ਤੇ ਨੌਜਵਾਨ ਦੀ ਪਛਾਣ ਅਭੀ ਸ਼ਰਮਾ ਉਮਰ ਕਰੀਬ 24 ਸਾਲ ਅਮਰਸਰ ਵਜੋਂ ਹੋਈ ਹੈ ਅੱਜ ਨਾਲ ਹੋਣੇ ਸੂਚਨਾ ਮਿਲੀ ਕਿ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਫਈਆ ਹਾਈਵੇ ਤੇ ਨੇੜੇ ਬੈਲਾਵਿਟਾ ਹੋਟਲ ਉਹ ਸੂਚਨਾ ਮਿਲ ਤੇ ਮੈਂ ਵੀ ਪਹੁੰਚਾ ਇੱਥੇ ਆਣ ਕੇ ਦੇਖਿਆ ਇਹਦੇ ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ ਅਭੀ ਅਭੀ ਸ਼ਰਮਾ ਅਭੀ ਸ਼ਰਮਾ ਦਾ ਸਰਨਾ ਹੈ ਜੀ ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲక్ష్ਮਨ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ ਤੇ ਕੋਈ ਜੜੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਆਪਾਂ ਤਪੀਸ਼ ਕਰ ਰਹੇ ਆਂ ਤੇ ਬੰਦ ਨੇ ਸਰੀੰਜਾ ਵਗੈਰਾ ਇਹਦੇ ਲੱਗਦੀਆਂ ਨਹੀਂ ਨਹੀਂ ਦੇਖ ਰਹੇ ਆਂ ਸਰਚ ਕਰ ਰਹੇ ਆਂ ਜੋ ਵੀ ਹੋਇਆ ਹੈ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਹੈ ਤੁਮਾਰਾ ਤਕਰੀਬਨ ਕਿੰਨਾ? ਕਰੀਬਨ ਇਹਦੀ 27-26-27 ਸਾਲ ਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਆਂ। ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚਾਊਗਾ ਆਪਾਂ ਉਹਨੂੰ ਲੈਵਾਂਗੇ। ਇਹਨਸ ਹੁਣੇ ਇਹਨੂੰ ਪਤਾ ਲੱਗਾ ਫੋਨ ਕੀਤਾ ਇੱਥੋਂ ਵੀ ਇੱਥੇ ਇੱਕ ਮੁੰਡਾ ਵਾ ਕੋਈ 20-25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ। ਤੇ ਅਸੀਂ ਇੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ ਤਾਂ ਸਾਡੇ ਜੇ ਕੋਈ ਪਛਾਣ ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ ਤੇ ਟੀਕੇ ਪਏ ਨੇ ਲਾਗੇ। ਪਾਣੀ ਦੀ ਬੋਤਲ ਵੀ ਪਈ ਆ ਇੱਕ ਟੀਗਾ ਉਨੇ ਲਾ ਲਿਆ ਵਾ ਇੱਕ ਟੀਕਾ ਉੱਦਾਂ ਭਰਿਆ ਪਿਆ ਜੇ ਤੇ ਇਹੋ ਕੁਝ ਦੇਖਿਆ ਬਾਕੀ ਪੁਲਿਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਹੈ ਨਹੀਂ ਅਜੇ ਤੱਕ ਪਹੁੰਚੀ ਨਹੀਂ ਪੁਲਿਸ ਪਹੁੰਚਣੀ ਵਾਲੀ ਆ ਗਈ ਹੈ ਹਾਂਜੀ ਆ ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਜੀ ਸਟਾਰ ਦੇ ਸਾਹਮਣੇ ਅਪਜੋਡ ਸਾਈਟ ਤੇ ਟਰੱਕ ਲਿਆ ਇੱਥੇ ਕਿ ਨੌਜਵਾਨ ਪਿਆ ਵਾ ਕੀ ਨਾਂ ਲਈਦਾ ਇੰਜੈਕਸ਼ਨ ਉਹਦੇ ਉੱਤੇ ਡਿੱਗੇ ਨੇ ਉੱਥੇ ਕੀ ਨਾਂ ਦਾ ਪਿੰਨ ਲੱਗਦਾ ਡੈਥ ਹੋ ਚੁੱਕੀ ਆ ਉਹਦੀ ਔਰ ਕਾਫੀ دیر ਕੋ ਪੁਲਿਸ ਨੂੰ ਫੋਨ ਕੀਤਾ ਆਪਾਂ ਲਾਤਾ ਘੰਟਾ ਹੋ ਗਿਆ ਵਾ ਅਲਤਾ ਉਹ ਕੋਲ ਸਦਾ ਘਰ ਆਇਆ ਨਹੀਂ ਆਉਂਦੇ ਨੇ ਅ ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ ਮੈਨੂੰ ਲੱਗਦਾ 25-26 ਸਾਲ ਤੋਂ ਘਾਟੋਂ ਫਿਰਦਾ ਬੱਚਾ ਵਾ ਔਰ ਇੱਥੇ ਪਿਆ ਵਾ ਮਤਲਬ ਕੀੜੀਆਂ ਮਕੋੜਿਆ ਹੋਊ ਲੱਗਦਾ ਇਹ ਲੱਗੇ ਜਾ ਕੇ ਤਾਂ ਪਿੰਡ ਦਾ ਕਿਤੇ ਨਾ ਆਹ ਬੜੇ ਲੋਕਾਂ ਨੇ ਫੋਟੋ ਫੋਟਾ ਪੰਨਿਆਂ ਵਾ ਸੇ ਲੋਕ ਜਿੰਨੇ ਵਾ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ ਹਾਲ ਤਾਂ ਕਿ ਪਛਾਣ ਚ ਨਹੀਂ ਆਇਆ ਉਹ ਤਾਂ ਇਹ ਆਪਾਂ ਖੜੇ ਆਂ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ ਜੇ ਆਪਾਂ ਉਸ ਤੋਂ ਬਾਅਦ ਜਿਹੜੀ ਜਿਬਨ ਤਲਾਸ਼ ਵੀਰ ਵਾਲੇ ਨੂੰ ਉਧਾਰ ਕਾਟ ਜੋ ਮਿਲੂਗਾ ਦੇ ਕੋ ਉਦੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਹੋਇਆ ਤੇ ਇੰਜੈਕਸ਼ਨ ਪਏ ਨੇ ਲੱਗੇ ਦਿਖਾਈ ਦੇ ਰਿਹਾ ਜੋ ਪ੍ਰੀਮੀਅਰ ਰਿਵੀਡੈਂਸ ਤੋਂ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਜਾ ਦੋ ਇੰਜੈਕਸ਼ਨ ਲੱਗੇ ਪਏ ਇੱਕ ਲੱਗਾ ਵਾ ਤੇ ਕਿਹੜਾ ਉਤਰਾਂ ਖਾਲੀ ਪਿਆ ਵਾ ਕਿੰਨੇ ਵੀ ਪਤਾ ਲੱਗਾ ਸੀ ਤੁਹਾਨੂੰ ਇਹ ਮੈਨੂੰ ਪਤਾ ਲੱਗਾ ਕੋਈ 8:30-8:00 ਵਜੇ ਦੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ ਕੋਈ ਰਾਈਗੀ ਜਾਂ ਡਿਆ ਦੱਸਿਆ ਵੀ ਆਹ ਗੱਲ ਆ ਪੀਤੇ ਬੰਦਾ ਪਿਆ ਵਾ ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕਿ ਨਾਲ ਦਾ ਤੇ ਵੀ ਆਓ ਇੱਥੇ ਆਹ ਗੱਲ ਆ ਪਰ ਹਾਲ ਤੱਕ ਆਇਆ ਕੋਈ ਨਹੀਂ ਜੀ